ਅੱਜ ਸ਼ਹੀਦ ਵਿਪਨ ਸ਼ਰਮਾ ਜੀ ਦੀ ਯਾਦ ਵਿੱਚ ਜੋ ਮਹਾ ਮਾਈ ਦਾ ਜਾਗਰਣ ਪਵਿੱਤਰ ਦੁਰਗਾ ਅਸ਼ਟਮੀ ਜੀ ਦੇ ਇਸ ਪਾਵਨ ਦਿਹਾੜੇ ਤੇ ਅੱਜ ਇੱਥੇ ਕੀਤਾ ਗਿਆ ਹੈ ਔਰ ਮੇਰੇ ਨਾਲ ਮੇਰੇ ਬੀਜੇਪੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ ਔਰ ਸਾਡੇ ਵરિਸ਼ਟ ਨੇਤਾ ਜਿਹੜੇ ਰਾਜਨੀਤਿਕ ਨੇਤਾ ਵੀ ਨੇ ਔਰ ਕੌਮ ਦੇ ਬڑے-ਵੱਡੇ ਸੇਵਾਦਾਰ ਨੇ ਮੇਰੇ ਛੋਟੇ ਭਾਈ ਵਿੱਕੀ ਚੀਦਾ ਜੀ ਚੇਤਨ ਸ਼ਰਮਾ ਜੀ ਔਰ ਸਾਰੇ ਆਏ ਹੋਏ ਬੰਦੂਆ ਨੂੰ ਅੱਜ ਮੈਂ ਤੁਹਾਨੂੰ ਵਧਾਈ ਦੇਣਾ ਕਿ ਸ਼ਰਮਾ ਜੀ ਦੀ ਯਾਦ ਅੱਜ ਤਾਜ਼ਾ ਰੱਖੀ ਮੈਂ ਆਇਆ ਸੀ ਜਦੋਂ ਸ਼ਰਮਾ ਜੀ ਸ਼ਹੀਦ ਹੋਏ ਸੀ ਉਹਨੂੰ ਯਾਦ ਹੈ ਕਿ ਮੈਂ ਉਸ ਵੇਲੇ ਆਇਆ ਸੀ ਸ਼ਰਧਾਂਜਲੀ ਦੇਣ ਉਹਨਾਂ ਨੂੰ ਤੇ ਤੁਸੀਂ ਅੱਜ ਉਹਨਾਂ ਦੀ ਯਾਦ ਨੂੰ ਜੀਵਿਤ ਰੱਖਿਆ ਔਰ ਮੈਂ ਸਮਝਦਾ ਕਿ ਇਸੇ ਤਰ੍ਹਾਂ ਇਹ ਧਾਰਮਿਕ ਉਤਸਵ ਤੁਸੀਂ ਕਰਾਉਂਦੇ ਰਹੇ ਲੋਕਾਂ ਨੂੰ ਮਹਾਮਾਈ ਦਾ ਸੰਗੀਤਨ ਕੀਤਾ ਮੈਂ ਤੁਹਾਡੀ ਬਹੁਤ ਬਹੁਤ ਪ੍ਰਸ਼ੰਸਾ ਕਰਨਾ ਔਰ ਮਹਾਮਾਈ ਸਾਰੇ ਅੰਮ੍ਰਿਤਸਰ ਵਾਸੀਆਂ ਤੇ ਪੰਜਾਬ ਵਾਸੀਆਂ ਤੇ ਦੇਸ਼ ਵਾਸੀਆਂ ਤੇ ਅਸੀਮ ਕਿਰਪਾ ਕਰਨ ਕਿ ਉਹਨਾਂ ਦੀ ਖੁਸ਼ੀਆਂ ਉਮੰਗਾਂ ਅਰਦਾਸਾਂ ਸਾਰੀਆਂ ਪੂਰੀਆਂ ਹੋਣ ਔਰ ਮਾਂ ਮਾਈ ਦਾ ਅਸ਼ੀਰਵਾਦ ਹੋਵੇ ਅੱਜ ਸ਼ਹੀਦ ਵਿਪਨ ਸ਼ਰਮਾਈ ਦੀ ਜਾਂਚ ਜੋ ਅੱਜ ਜਾਗਰਣ ਇੱਥੇ ਰੱਖਾਇਆ ਗਿਆ ਮੇਰੇ ਨਾਲ ਸਾਡੇ ਵੱਡੇ ਭਾਈ ਪੂਰੇ ਰਾਜ ਸਭਾ ਮੈਂਬਰ ਸ਼੍ਰੀ ਸ਼ਵੇਤ ਮਲਿਕ ਜੀ ਔਰ ਸਾਡੇ ਬਹੁਤ ਹੀ ਜਿਹੜੇ ਅੰਮ੍ਰਿਤਸਰ ਦੇ ਬਹੁਤ ਸੋਸ਼ਲ ਵਰਕਰ ਜਿਹੜੇ ਹਰ ਰੋਜ਼ ਸਮਾਜ ਦੇ ਵੀ ਬਹੁਤ ਕੰਮ ਕਰਦੇ ਰਹਿੰਦੇ ਨੇ ਸਾਡੇ ਭਰਾ ਵਿਕੀ ਚਿੱਤਾ ਜੀ ਔਰ ਸਾਡੇ ਇਸ ਪ੍ਰਵਾਂਚਲ ਸੈੱਲ ਦੇ ਜੋ ਸਾਡੇ ਭਾਰਤ ਜਨਤਾ ਪਾਰਟੀ ਦੇ ਪ੍ਰਧਾਨ ਨੇ ਡਾਕਟਰ ਨੀਰਜ ਜੀ ਔਰ ਨਾਲ ਅਰਜੁਨ ਮਲਿਕ ਜੀ ਔਰ ਸਾਰੇ ਸਾਥੀ ਅੱਜ ਬਹੁਤ ਵੱਡਾ ਦਿਨ ਵੀ ਹੈ ਔਰ ਇਸ ਅਫਸਰ ਦੇ ਵਿੱਚ ਜੋ ਅੱਜ ਇਹਨਾਂ ਨੇ ਜਾਗਰਣ ਰੱਖਿਆ ਮੈਂ ਸਮਝਦਾ ਹਾਂ ਚੇਤਨ ਸ਼ਰਮਾ ਜੀ ਵੱਲੋਂ ਔਰ ਇਹਨਾਂ ਦੇ ਸਾਥੀਆਂ ਵੱਲੋਂ ਇਹ ਬਹੁਤ ਇੱਕ ਮੈਂ ਸਮਝਦਾ ਉਹਨਾਂ ਨੂੰ ਸ਼ਰਧਾਂਜਲੀ ਹੈ ਔਰ ਇਹ ਹਮੇਸ਼ਾ ਹਰ ਸਾਲ ਉਹਨਾਂ ਨੂੰ ਯਾਦ ਵਿੱਚ ਇਹ ਕਾਰਜਕ੍ਰਮ ਕਰਾਉਂਦੇ ਨੇ ਇਹ ਸ਼ਹੀਦ ਜਿਹੜੇ ਸਾਡੇ ਵਿਪਨ ਸ਼ਰਮਾ ਜੀ ਉਹਨਾਂ ਵਾਸਤੇ ਸੱਚੀ ਸ਼ਰਧਾਂਜਲੀ ਹੈ ਜਿਹੜਾ ਉਹਨਾਂ ਨੂੰ ਯਾਦ ਰੱਖਦੇ ਔਰ ਬਾਕੀ ਜਿਹੜੇ ਲੋਕ ਜਿਹੜਾ ਨੂੰ ਉਹਨਾਂ ਦੀ ਸ਼ਹਾਦਤ ਬਾਰੇ ਨਹੀਂ ਪਤਾ ਉਹਨਾਂ ਨੂੰ ਵੀ ਅੱਜ ਦਾ ਦਿਨ ਜਦੋਂ ਇਹ ਇਸ ਕਾਰਜਕ੍ਰਮ ਕਰਾਉਂਦੇ ਆ ਸਾਰਿਆਂ ਨੂੰ ਯਾਦ ਆਉਂਦੀ ਰਹੇ ਜੀ ਕਾਫੀ ਸਾਲਾਂ ਤੋਂ ਇਹ ਜਾਗਰਣ ਇਤਨਾ ਕਰਦੇ ਆ ਰਹੇ ਉਹਨਾਂ ਦੀ ਯਾਦ ਵਿੱਚ ਅੱਜ ਦੇ ਦਿਨ ਕਰਦੇ ਆ ਅੱਜ ਬੜਾ ਪਵਿੱਤਰ ਦਿਨ ਹੈ ਅਸੀਂ ਸਮਝਦੇ ਆ ਇਹ ਸੱਚੀ ਸ਼ਰਧਾਂਜਲੀ ਹੈ ਜੀ ਪੰਛਮੇ ਮੇਰਾ ਨਾਮ ਮੰਗਾ ਪ੍ਰਧਾਨਾ ਸਾਡੀ ਸਭਾ ਦਾ ਨਾਮ ਜੈ ਮਾ ਚਿਤਪੁਰਨੀ ਸੇਵਕ ਸਭਾ ਹੈ ਇਹ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਕਾਮ ਨਾਲ ਮਨਾਇਆ ਜਾਂਦਾ ਹੈ ਇਹ ਵਿਪਨ ਸ਼ਰਮਾ ਜੀ ਦੀ ਯਾਦ ਵਿੱਚ ਬਣਾਇਆ ਜਾਂਦਾ ਹੈ ਤੇ ਇਸ ਵਿੱਚ ਇੱਕ ਉਸ ਵਿੱਚ ਸਾਰੇ ਹੋ ਮਮਾ ਆ ਕੇ ਪਹੁੰਚਦੇ ਆ ਅੱਜ ਸ਼ਵੇਤ ਮਲਕ ਜੀ ਤੇ ਵਿਕੀ ਚਿਤਾ ਜੀ ਆਏ ਹੋਰ ਵੀ ਅਜੇ ਕਰਤ ਸਿੰਘ ਰਿੰਟੂ ਜੀ ਆਣਗੇ ਤੇ ਨਿਊ ਪ੍ਰੀਤਨਗਰ ਸਨ ਸਿਟੀ ਰੋਡ ਰੋਡ ਬਟਾਲਾ ਰੋਡ ਅਮਰੀਕਸਰ ਤੇ ਬਣਾਇਆ ਜਾ ਰਿਹਾ ਬਹੁਤ ਜਿਆਦੀ ਖੁਸ਼ੀ ਮਿਲਦੀ ਹੈ ਮਾਤਾ ਰਾਣੀ ਦੀ ਕਿਰਪਾ ਹੈ ਜੀ ਸਾਡੇ ਜਿੰਨੇ ਵੀ ਸਟਾਫ ਮੈਂਬਰ ਨੇ ਬਹੁਤ ਜਿਆਦੀ ਸੇਵਾ ਕਰਦੇ ਨੇ ਹਾਂਜੀ ਹਾਂਜੀ ਹਰ ਸਾਲ ਸਾਡੇ ਵੱਲੋਂ ਇਸ ਤਰ੍ਹਾਂ ਦੇ ਪ੍ਰੋਜੈਕਟ ਜਾਰੀ ਰਹੇ ਨੇ ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਆ ਕੇ ਸੇਵ ਮੰਦਿਰਾਂ 'ਚ ਆ ਕੇ ਸੇਵਾ ਕਰੇਗਾ ਜੋ ਪੰਕਾ ਪਾਤ ਬੜੀਆਂ ਨੇ ਦੇਖੋ ਸਭ ਤੋਂ ਪਹਿਲੇ ਜੈ ਮਦਾ ਦੀ ਅੱਜ ਅਸ਼ਟਮੀ ਦਾ ਦਿਨ ਵੀ ਹੈ ਮਹਾ ਮਈ ਦੇ ਨਵਰਾਤਰੇ ਚੱਲਦੇ ਪਏ ਨੇ ਕੱਲ ਰਾਮ ਨੋਮੀ ਹੈ ਸੋ ਅੱਜ ਬੜਾ ਹੀ ਭਾਗਾ ਵਾਲਾ ਦਿਨ ਹੈ ਕਿ ਅੱਜ ਜੈ ਮਾ ਚਿੰਤਪੁਰਨੀ ਸੇਵਕ ਸਭਾ ਬਟਾਲਾ ਰੋਡ ਵੱਲੋਂ ਜਿਹਦੇ ਕੀ ਪ੍ਰਧਾਨ ਮੰਗਾ ਜੀ ਨੇ ਕੰਡਾਲ ਮੇਰਾ ਭਰਾ ਚੇਤਨ ਸ਼ਰਮਾ ਜਿਹੜਾ 10ਵਾਂ ਸਾਲਾਨਾ ਜਾਗਰਣ ਹਰ ਸਾਲ ਹੁੰਦਾ ਹੈ ਸਾਡੇ ਸ਼ਹੀਦ ਪ੍ਰਧਾਨ ਵਿਪਨ ਸ਼ਰਮਾ ਜੀ ਦੀ ਯਾਦ ਦੇ ਵਿੱਚ ਕਰਾਇਆ ਜਾ ਰਿਹਾ ਤੇ ਦੇਖੋ ਕਿੰਦਾ ਸੰਗਤ ਆਂ ਵਿਧਿਆ ਰੋੜਾਂ ਕਾ ਲੱਗਿਆ ਆ ਲੰਗਰ ਪ੍ਰਸ਼ਾਦ ਚਲਦੇ ਪਏ ਨੇ ਹਮੇਸ਼ਾ ਇਸ ਪ੍ਰਮਾਤਮਾ ਕੋਲ ਮਹਾਬਾਈ ਕੋਲ ਇਹ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇਹਨਾਂ ਸਾਰੇ ਟੀਮ ਨੇ ਇਦਾਂ ਹੀ ਬਲ ਬਖਸ਼ੇ ਤਾਂ ਜੋ ਹਰ ਸਾਲ ਵਾਚ ਚੜਗੇ ਆਪਣੇ ਵੱਡਿਆਂ ਦੀ ਯਾਦ ਦੇ ਵਿੱਚ ਵਿਪਨ ਸ਼ਰਮਾ ਜੀ ਦੀ ਯਾਦ ਦੇ ਵਿੱਚ ਇਦਾਂ ਹੀ ਅੱਗੇ ਤੋਂ ਜਗਰਾਤੇ ਹੋਰ ਵਧੀਆ ਤਰੀਕੇ ਨਾਲ ਵੱਧ ਤੋਂ ਵੱਧ ਆਸਾਂ ਪਧਿਆ ਤਰੀ ਕੇ ਲੋ ਹੋ ਇਸ ਤੋਂ ਵੀ ਜ਼ਿਆਦਾ ਸੰਤਾਂ ਲਿਆ ਕੇ ਭਰਪੂਰ ਸੰਤਾਂ ਨੂੰ ਦਰਸ਼ਨ ਕਰਾ ਕੇ ਮਹਾ ਮਾਈ ਦੇ ਇਹਦਾ ਜਗਰਾਤੇ ਕਰਦੇ ਰਹੇ ਤੇ ਮਹਾ ਮਾਈ ਇਹਨਾਂ ਦੇ ਭੰਡਾਰੇ ਭਰਦੇ ਰਹੇ ਜੀ ਮੈਂ ਕੰਨਾ ਜੀ ਯੂਥ ਜਿਵੇਂ ਪੰਜਾਬ ਨੂੰ ਇੱਕ ਬਗਰਾਣ ਕੀਤਾ ਜਾਂਦਾ ਹੈ ਕਿ ਪੰਜਾਬ ਲਸ਼ਿਆਰੇ ਦਰਿਆ ਹੈ ਲੇਕਿਨ ਅੱਜ ਕੱਲੇ ਜਿਵੇਂ ਦਲ ਪਤਾ ਸਰਕਾਰ ਨੇ ਬੜੀ ਵਧੀਆ ਯੁੱਧ ਲਸ਼ਿਆਰੇ ਤੇ ਭੀਮ ਚਲਾਈ ਹੋਈ ਹੈ ਤੇ ਇਹ ਜਗਰਾਤੇ ਦੇ ਪੰਜਾਬ ਦੇ ਵਿੱਚ ਜੇ ਸਾਡੇ ਯੁਵਾ ਅਸ਼ੇ ਗੱਲਾਂ ਦੇ ਵਿੱਚ ਫਸਦੇ ਪਏ ਨੇ ਤੇ ਲੇਕਿਨ ਜੇ ਕਿਪਾਸੇ ਉਹ ਵੀ ਯੁਵਾ ਨੇ ਜਿਹੜੇ ਕਿ ਧਰਮ ਦਾ ਪ੍ਰਚਾਰ ਕਰਦੇ ਪਏ ਨੇ ਜਿੰਦਾ ਵਿੱਚੋਂ ਸਾਡੇ ਜੈਮਾ ਚਿੰਤਪੁਨੀ ਸੇਵਾ ਸਭਾ ਜਿਹੜੇ ਕਿ ਦਸਵਾ ਜਗਰਾਤਾ ਇਹਨਾਂ ਸਾਰੇ ਟੀਮਾਂ ਆਪਣੇ ਕੋਲੋਂ ਫੰਡ ਇਕੱਠਾ ਕਰਕੇ ਵਧੀਆ ਤੋਂ ਵਧੀਆ ਜਗਰਾਤਾ ਕਰਾਉਂਦੇ ਨੇ ਇਹਨਾਂ ਨੂੰ ਕੋਈ ਨਸ਼ੇ ਪੰਦੇ ਦਾ ਕੋਈ ਲਾਲਚ ਨਹੀਂ ਗੱਲ ਨਸ਼ੇਰ ਦੂਰ ਰਹਿ ਕੇ ਜਗਰਾਤਾ ਹਰ ਸਾਲ ਵਧੀਆ ਤੋਂ ਵਧੀਆ ਕਰਾਉਂਦੇ ਨੇ ਪਹਿਲੂ ਹਰ ਸਾਲ ਇੱਥੇ ਬੁਲਾਉਂਦੇ ਨੇ ਅਸੀਂ ਇੱਥੇ ਆਨੇ ਆ ਤੇ ਦੇਖੋ ਕਿਹੜਾ ਬੰਦਾ ਯਾਦ ਕਰਦਾ ਕਿਸੇ ਰੋਜੇ ਦਾ ਅੱਜ ਕੱਲ ਦੇ ਜੋ ਅੱਜ ਕੱਲ ਦਾ ਦਿਲ ਚੱਲਦਾ ਪਿਆ ਲੇਕਿਨ ਇਹਨੇ ਸਭਾ ਆਪਣੇ ਵੱਡੇ ਭਰਾ ਆਪਣੇ ਵੱਡੇ ਵੀਰ ਵਿਪਲ ਸ਼ਰਮਾ ਜੀ ਨੂੰ ਯਾਦ ਕਰਦੇ ਜਿਹਦਾ ਯਾਦ ਦੇ ਵਿੱਚ ਦਸਮਾ ਜਗਰਾਤਾ ਕਰਾ ਚੱਲੀ ਆ ਜੀ ਸੋ ਆ ਬੜਾ ਵਧੀਆ ਮੈਸੇਜ ਆ ਸਾਡੇ ਸਮਾਜ ਨੂੰ ਕਿ ਨਸ਼ਾ ਦੂਰ ਰਵੋ ਤੇ ਇਦਾਂ ਹੀ ਪ੍ਰਮਾਤਮਾ ਦਾ ਨਾਮ ਆਪਣੇ ਪਰਿਵਾਰ ਦਾ ਨਾਮ ਆਪਣੇ ਕੁਲ ਦਾ ਨਾਮ ਰੋਸ਼ਨ ਕਰੋ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰੋ ਜੀ ਖੇਡਾਂ ਦੇ ਵਿੱਚ ਜਾਂ ਇਦਾਂ ਦੇ ਕੋਈ ਨਾ ਕੋਈ ਸਮਾਗਮ ਕਰਾ ਕੇ ਮੇਰਾ ਇਹ ਮੈਸੇਜ ਹੈ ਕਿ ਨਸ਼ਾ ਦੂਰ ਰਵੋ ਕਿਉਂਕਿ ਪੰਜਾਬ ਇੱਕ ਆਈ ਮੂਲਕ ਹੈ ਜਿਹਦੇ ਵਿੱਚ ਕਿ ਲੋਕ ਪੀਰਾ ਪਗਪਰਾ ਤੁਹਾਨੂੰ ਬੜਾ ਧਰਤੀ ਆ ਗੁਰੂਆਂ ਪੀਰਾਂ ਪਗਪਰਾ ਧਰਤੀ ਸਾਡਾ ਪੰਜਾਬ ਹੈ ਪੰਜਾਬ ਲੇਕਿਨ ਜਿਹੜਾ ਇਹ ਨਸ਼ੇ ਉੱਤੇ ਪਿਆ ਜਾ ਰਿਹਾ ਹੈ ਇਹੋ ਚੀਜ਼ਾਂ ਨੇ ਪ੍ਰਮਾਤਮਾ ਦਾ ਨਾਮ ਜਿਹੜਾ ਕਿ ਸਾਨੂੰ ਮੁਹੱਜਾ ਤੋਂ ਬਚਾਤੀਆਂ ਨੇ ਅੰਦਾਸ਼ਾ ਤੋਂ ਆਪਾਂ ਇਹ ਹੀ ਬਰਸੀ ਹੈ ਕਿ ਦੂਰ ਰਹੀਏ ਤੇ ਫਰਮਾਤਮਾ ਦਾ ਆਪਨ ਦਾਮ ਜਮੀਅਰ ਰੱਖੀ ਜੀ ਆਏ ਇਹ ਜੀ ਜਾਗਰਨ ਸਰ ਹਰ ਸਾਲ ਕਿਦਰਾ ਇਸਾਲ ਵੀ ਬੜਾ ਧੁੰਮ-ਧੰਮ ਸੇ ਮਨਾਇਆ ਜਾ ਰਿਹਾ ਹੈ ਇਹ ਮੰਦਰ ਦਾ ਪ੍ਰਧਾਨ ਮੰਗਲ ਪ੍ਰਧਾਨ ਵੱਲੋਂ ਇਹ ਜਾਗਰਨ ਦੀ ਜਿਹੜੀ ਹੈਗਾ ਸ਼ੁਰੂਆਤ ਤੋਂ ਹਰ ਸਾਲ ਇਹਨਾਂ ਦੇ ਬ੍ਰਦਰ ਨੇ ਵੱਡੇ ਭਰਾ ਬੀਪੇ ਸ਼ਰਮਾ ਜੀ ਦੀ ਯਾਦ ਵਿੱਚ ਇਹ ਬੜੇ ਧੁੰਮ-ਧੰਮ ਸੇ ਹਰ ਸਾਲ ਜਿਹੜੀ ਹੈ ਮਨੇ ਹਿਸਾਬ ਲਗਾ ਲਓ ਕਿ ਅਟੂਟ ਲੰਗਰ ਦਾ ਵੀ ਯੋਜਨ ਕੀਤਾ ਗਿਆ ਹੈ ਤੇ ਜਾਗਰਨ ਜਿਹੜੀ ਹੈ ਬੜੀ ਧਮ ਧਮ ਲਾਤਾ ਅੱਛੇ ਗਾਇਕ ਬੁਲਾ ਕੇ ਤੇ ਬੜੇ ਪਿਆਰ ਸਰਦਾਰ ਪ੍ਰੋਗਰਾਮ ਨਾਲ ساری ਰਾਤ ਜਾਗਰਨ ਦਾ ਯੋਜਨ ਹੋਏਗੀ ਬਹੁਤ ਇਲਾਕੇ ਦਾ ਜਿਹੜੀ ਅਸਰ ਖਾਲੂ ਹੈ ਬੜੇ ਦਿਲ ਦੇ ਨਾਲ ਜਿਹੜੀ ਇਹ ਸੇਵਾ ਕਰਦੇ ਤੇ ਨਾਲ ਇਹਨਾਂ ਦੇ ਆ ਕੇ ਸਹਿਮਤੀ ਦਿੰਦੇ ਆ ਤੇ ਬੜਾ ਇਲਾਕੇ ਨੂੰ ਇੱਕ ਵਾਰ ਸੰਦੇਸ਼ ਪਹੁੰਚਦਾ ਕਿ ਜਿਹੜੀ ਆਪਣੇ ਸਨਾਤਨ ਧਰਮ ਨੂੰ ਜੈ ਜੈ ਕਰਨ ਵਾਸਤੇ ਇਕੱਤਰ ਹੁੰਦੇ ਆ ਤੇ ਬਹੁਤ ਹੀ ਪਿਆਰ ਮਿਲਦਾ ਸਾਨੂੰ ਜੀ ਬਹੁਤ ਆਨੰਦ ਆਉਂਦਾ ਇਸ ਵਿੱਚ ਜੀ ਇਹ ਪਿਛਲੇ ਪਾਲੀ 7 ਸਾਲ ਤੋਂ ਜਿਹੜੀ ਹੈ ਕੰਟੀਨਿਊ ਲਗਾਤਾਰ ਜਾਗਰਨ ਜਿਹੜ ਉਹਨਾਂ ਦੀ ਯਾਦ ਚ ਕਰਾਉਂਦੇ ਆ ਤੇ ਲੋਕੀ ਬਹੁਤ ਮਰੇ ਹਿਲ ਮਿਲ ਕੇ ਭਾਗ ਲੈਂਦੇ